ਹਾਂ, ਇੱਧਰ ਕਰਨਾ।
ਹਾਂ, ਆ ਗਿਆ ਦਰਸ਼ਨ ਸਿੰਘ ਦਲੇਰ, ਝੋਲਾ ਚੱਕ ਕਲੈਰੀ ਵਾਲੇ ਫੇਰ ਪਹੁੰਚ ਰਹੇ ਨੇ ਜੀ।
ਆਇਆ ਮੰਡੀ ਵਿੱਚ ਬਹੁਤ ਮੰਡੀ ਮੰਡੀ
ਆ ਬਰੋਟਾ ਲਾਇਆ ਜੀ ਇਹਨਾਂ ਨੇ, ਦੇਖੋ ਕੈ ਸਾਲਾਂ ਦਾ ਹੋ ਗਿਆ ਜੀ ਇਹ?
ਹੈਂ?
ਕੈ ਸਾਲਾਂ ਦਾ ਹੋ ਗਿਆ ਇਹ?
ਇਹ ਪਿਛਲੇ ਉਦੋਂ ਪਿਛਲੇ ਸਾਲ ਲਾਇਆ ਇਹ ਕਿੱਦਾਂ ਕੋਲ ਤਿੰਨ ਸਾਲਾਂ ਦਾ ਹੋ ਗਿਆ ਇਹ।
ਇਹ ਮਤਲਬ ਤਿੰਨ ਸਾਲਾਂ ਦਾ ਹੋ ਗਿਆ, ਤਿੰਨ ਸਾਲਾਂ ਦਾ ਹੋ ਗਿਆ।
ਹਾਂ,
ਇਹ ਤਾਂ ਖਾਸਾ ਖਰਾਬ ਹੋ ਗਿਆ ਸੀ, ਸਾਂਭ ਲਿਆ ਦੁਬਾਰੇ ਹੈ।
ਇਹ ਇਸ ਵਾਰ ਸਾਂਭ ਲਿਆ ਸਾਰਾ ਇਹ। ਆਹ ਦਿਖਾ ਲਾਏ ਹੋਏ ਨੇ ਸਾਰਾ ਕੁਛ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਦਰਖਤ ਪ੍ਰੇਮੀ ਹੈ ਇਹ।
ਇੱਕ ਉਹ ਖੜਾ ਖੜਾ
ਹੋਰ ਕਿਹੜਾ ਲਾਇਆ ਜੀ ਤੁਸੀਂ ਨੇ ਇੱਧਰ?
ਆਹ ਤੇ ਕਾ ਪਿਆ ਆ ਆਹ ਵਧੀਆ ਹੋ ਰਿਹਾ
ਕਿਹੜਾ ਜੀ ਹੋਰ? ਕਿਹੜਾ ਹੋਰ?
ਆਹ ਤੇ ਉਹਦੇ ਮੋਰੀਆਂ ਦੀ
ਮਤਲਬ ਤੁਹਾਡਾ ਦਰਖਤ ਇਹ ਪੱਟ ਗਏ ਹੋਣੇ ਕਿ ਹੈਗਾ?
ਨਾ ਨਾ, ਇਹਨਾਂ ਦਾ ਕੀ ਉਹ ਖੜਾ ਪਾਣੀ ਦਾ
ਕਿੱਥੇ ਜੇ ਹੈ?
ਉਹ ਖੜਾ
ਹਾਂ, ਉਹ ਖੜਿਆ ਬੋਰਡ। ਠੀਕ ਹੈ, ਠੀਕ ਹੈ, ਠੀਕ ਹੈ। ਉਹ ਉਹ ਉੱਚਾ ਹੈਗਾ।
ਮਸਾਂ ਲਿਆ ਕੇ ਲਾਇਆ ਬੋਲ ਇਹ ਹੁਣ ਇੱਥੇ ਲਾਇਆ
ਤੇ ਹੁਣ ਤੁਸੀਂ ਉੱਥੇ ਲਵੇ ਜਾ ਕੇ ਫੋਟੋ ਖਿੱਚਣੀ ਹੈ ਜੀ?
ਇਹ ਤਾਂ ਪਾਣੀ ਨੂੰ ਪਿਆ ਦਾ ਗੱਲ ਤੇ ਯਾਰ
ਨਹੀਂ, ਕੰਡੇ ਪਏ ਨੇ, ਰਹਿਣ ਦੇ ਬਸ, ਸਰ ਗਿਆ। ਆ ਜਾ, ਆ ਜਾ, ਬਰੋਟਾ ਦੀ ਗਿਆ ਆਪਾਂ ਨੂੰ।
ਉਹ ਪਿਆ ਦਾ ਯਾਰ।
ਉਹ ਉਹ ਬਰੋਟਾ ਨਹੀਂ ਮਰਦਾ, ਉਹ ਉਹਦੇ ਚ ਆ ਗਿਆ, ਕੰਡਿਆਂ ਕੁੰਡਿਆਂ ਚ ਆ ਗਿਆ।
ਆਹ ਕੰਡ ਇਹਨੂੰ ਸਾਰਾ ਕੱਖ ਕੰਡਾ ਕੱਖ ਕੰਡਾ ਕੋਈ ਨਹੀਂ ਮੇਰੀ ਤੇ ਉਹ ਖੜੀ ਰਹਿਣ, ਮੇਰੀ ਨਹੀਂ ਕਿੰਦਾ ਨਾ, ਇਹ ਨਹੀਂ ਲਾਈ, ਖੜੀ ਰਹਿਣ।
ਆ ਬੇਰੀ ਤੁਸੀਂ ਲਾਈ ਹੈ? ਆਹ ਤੁਸੀਂ ਲਾਈ ਹੈ। ਚੱਲ ਪਾਣੀ ਤਾਂ ਨਹੀਂ ਦਿੰਦਾ ਰਿਹਾ ਇਹਨੂੰ।
ਨਾ ਨਾ, ਹਾਂ, ਪਾਣੀ ਇਹਨੂੰ ਬਥੇਰਾ ਆਹ ਕੰਡੇ ਲਾਉਣ ਆਏ ਠੀਕ ਹੈ।
ਇਹ ਦੇਖ ਕੇ ਲਾ ਦੀ। ਪਾ ਠੀਕ ਹੈ।
ਵਧੀਆ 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 ਵਧੀਆ।
ਹੈਂ, ਉਹ ਪਹਿਲਾਂ ਮੇਰੇ ਨਾਲ ਗੱਲ ਕਰ ਇਹ ਕਰੀ ਚੱਲੀ, ਜਿਹੜਾ ਕੁਛ ਕਰਨਾ ਤਾਂ ਅਸੀਂ ਵੀ ਕਰਨੀ ਹੈ।
ਹਾਂ ਹਾਂ ਹਾਂ, ਵਧੀਆ।
ਠੀਕ ਹੈ ਹੁਣ ਬੁਲਾ ਫਿਰ ਫਤਿਹ।
ਫਤਿਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ।